ਕਿ ਇਹਨਾਂ ਰੁੱਖਾਂ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚਾ ਲਈਏ ਤਾਂ ਜੋ ਸਾਡਾ ਵਾਤਾਵਰਨ ਹੈ ਉਹ ਬਚਿਆ ਰਹੇ, ਪਰ ਇੱਥੋਂ ਦੇ ਅਧਿਕਾਰੀਆਂ ਨੇ, ਵੱਢਣ ਵਾਲਿਆਂ ਨੇ ਇੱਕ ਵੀ ਨਹੀਂ ਸੁਣੀ ਤੇ ਜਿਹੜੇ ਜਿਹੜੇ ਲਗਭਗ 100 ਸਾਲ ਤੋਂ ਵੀ ਵੱਧ ਪੁਰਾਣੇ ਰੁੱਖ ਸੀਗੇ, ਕਈ ਰੁੱਖ ਉਹਨਾਂ ਨੂੰ ਕੱਟ ਕੇ ਤਬਾਹ ਕਰ ਦਿੱਤਾ ਏ। ਕੱਟਿਆ ਵੀ ਰਾਤ ਦੇ ਹਨੇਰੇ ਦੇ ਵਿੱਚ, ਦੇਰ ਰਾਤ ਇਹਨਾਂ ਨੂੰ ਕੱਟਿਆ ਗਿਆ। ਇੱਕ ਵਾਰੀ ਮੈਂ
ਇਸ ਪਿੱਪਲ ਦਾ ਮਰਡਰ ਹੋ ਗਿਆ। ਕਿੰਨੇ ਇਹੋ ਜਿਹੇ ਪਿੱਪਲ ਸਾਡੇ ਭਾਰਤ, ਸਾਡੇ ਪੰਜਾਬ ਵਿੱਚ ਲਾਪਤਾ ਨੇ। 100 year old pelican tree which gave us its leaves are already dying. 8 hours into its murder. Its leaves are already dying. How can we put up with this travesty? ਸਵੇਰੇ my colleague came and told me the tree has already been murdered. ਇਹਦਾ ਕਤਲ ਹੋ ਗਿਆ ਹੈ। This lawlessness will be punished. I am determined. ਇਹ lawlessness ਨਾਲ ਅਸੀਂ ਵੱਡੇ ਤੋਂ ਵੱਡੀ ਸਜ਼ਾ ਮਿਲੇਗੀ ਜਿਨ੍ਹਾਂ ਨੇ ਰਾਤ ਨੂੰ ਚੋਰਾਂ ਵਾਂਗ ਆ ਕੇ ਇਹ ਦੋ ਐਂਸ਼ੀਅੰਟ ਟਰੀਜ਼ ਨੂੰ ਮਾਰਤਾ।
ਤੇ ਜਿਹੜੇ ਜਿਹੜੇ ਲਗਭਗ 100 ਸਾਲ ਤੋਂ ਵੀ ਵੱਧ ਪੁਰਾਣੇ ਰੁੱਖ ਸੀਗੇ, ਕਈ ਰੁੱਖ ਉਹਨਾਂ ਨੂੰ ਕੱਟ ਕੇ ਤਬਾਹ ਕਰ ਦਿੱਤਾ ਏ। ਕੱਟਿਆ ਵੀ ਰਾਤ ਦੇ ਹਨੇਰੇ ਦੇ ਵਿੱਚ, ਦੇਰ ਰਾਤ ਇਹਨਾਂ ਨੂੰ ਕੱਟਿਆ ਗਿਆ। ਰੁੱਖ ਲਗਭਗ 50 ਸਾਲ ਕੋਈ ਸੀਗਾ, ਕੋਈ 20 ਸਾਲ ਪੁਰਾਣਾ ਸੀਗਾ, ਕੋਈ 100 ਸਾਲ ਪੁਰਾਣਾ ਸੀਗਾ। ਇਸ ਨੂੰ ਰਾਤ ਦੇ ਹਨੇਰੇ ਦੇ ਵਿੱਚ ਪੂਰਾ ਇੱਕ ਤਰ੍ਹਾਂ ਕਹਿ ਸਕਦੇ ਕਿ ਬਿਲਡਿੰਗ ਨੂੰ ਖੰਡਰ ਬਣਾ ਦਿੱਤਾ ਗਿਆ ਹੈ। ਜਿਹੜੇ ਰੁੱਖਾਂ ਦੀ ਛਾਵਾਂ ਹੇਠ ਬਹਿ ਕੇ ਕਈ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਬਤੀਤ ਕੀਤੀਆਂ ਹੋਣਗੀਆਂ, ਕਈ ਲੋਕਾਂ ਦੇ ਇੱਥੇ ਯਾਦਾਂ ਜੁੜੀਆਂ ਹੋਣਗੀਆਂ, ਪਰ ਇਹ ਯਾਦਾਂ ਨੂੰ ਢਹਿ ਢੇਰੀ ਇੱਕੋ ਦਮ ਦੇ ਵਿੱਚ ਰਾਤੋਂ ਰਾਤ। ਜਲੰਧਰ ਦੇ ਸਿਵਲ ਹਸਪੀਟਲ ਦੇ ਸਿਵਲ ਸਰਜਨ ਦਫ਼ਤਰ ਦੀ ਰੈਨੋਵੇਸ਼ਨ ਕੀਤੀ ਜਾ ਰਹੀ ਹੈ। ਇਹ ਬਿਲਡਿੰਗ ਲਗਭਗ 50 ਸਾਲ ਤੋਂ ਵੀ ਪੁਰਾਣੀ ਸੀਗੀ, ਰੈਨੋਵੇਟ ਹੋਣੀ ਚਾਹੀਦੀ ਸੀਗੀ, ਪਰ ਇਸ ਬਿਲਡਿੰਗ ਨੂੰ ਰੈਨੋਵੇਟ ਕਰਨ ਦੇ ਨਾਲ ਨਾਲ ਇੱਥੇ ਲਗਭਗ 100-150 ਸਾਲ ਪੁਰਾਣੇ ਰੁੱਖ ਸੀ ਜਿਹੜੇ, ਉਹਨਾਂ ਨੂੰ ਵੀ ਕੱਟ ਦਿੱਤਾ ਗਿਆ ਹੈ। ਹਾਲਾਂਕਿ ਵਾਤਾਵਰਣ ਪ੍ਰੇਮੀਆਂ ਦੇ ਵੱਲੋਂ ਕਈ ਤਰ੍ਹਾਂ ਦੇ ਤਰਕ ਵੀ ਦਿੱਤੇ ਗਏ ਕਿ ਇਹਨਾਂ ਰੁੱਖਾਂ ਨੂੰ ਅਸੀਂ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚਾ ਲਈਏ ਤਾਂ ਜੋ ਸਾਡਾ ਵਾਤਾਵਰਨ ਹੈ ਉਹ ਬਚਿਆ ਰਹੇ, ਪਰ ਇੱਥੋਂ ਦੇ ਅਧਿਕਾਰੀਆਂ ਨੇ, ਵੱਢਣ ਵਾਲਿਆਂ ਨੇ ਇੱਕ ਵੀ ਨਹੀਂ ਸੁਣੀ ਤੇ ਜਿਹੜੇ ਜਿਹੜੇ ਲਗਭਗ 100 ਸਾਲ ਤੋਂ ਵੀ ਵੱਧ ਪੁਰਾਣੇ ਰੁੱਖ ਸੀਗੇ, ਕਈ ਰੁੱਖ ਉਹਨਾਂ ਨੂੰ ਕੱਟ ਕੇ ਤਬਾਹ ਕਰ ਦਿੱਤਾ ਏ। ਕੱਟਿਆ ਵੀ ਰਾਤ ਦੇ ਹਨੇਰੇ ਦੇ ਵਿੱਚ, ਦੇਰ ਰਾਤ ਇਹਨਾਂ ਨੂੰ ਕੱਟਿਆ ਗਿਆ। ਇੱਕ ਵਾਰੀ ਮੈਂ ਕਹੂੰਗਾ ਕਿ ਗੁਲਸ਼ਨ ਕੈਮਰਾ ਘੁਮਾ ਕੇ ਸਾਰੇ ਪਾਸੇ ਦਿਖਾ ਦੇਣ ਕਿ ਜਿਹੜੇ ਰੁੱਖ ਲਗਭਗ 50 ਸਾਲ ਕੋਈ ਸੀਗਾ, ਕੋਈ 20 ਸਾਲ ਪੁਰਾਣਾ ਸੀਗਾ, ਕੋਈ 100 ਸਾਲ ਪੁਰਾਣਾ ਸੀਗਾ, ਇਸ ਨੂੰ ਰਾਤ ਦੇ ਹਨੇਰੇ ਦੇ ਵਿੱਚ ਪੂਰਾ ਇੱਕ ਤਰ੍ਹਾਂ ਕਹਿ ਸਕਦੇ ਕਿ ਬਿਲਡਿੰਗ ਨੂੰ ਖੰਡਰ ਬਣਾ ਦਿੱਤਾ ਗਿਆ ਹੈ। ਜਿਹੜੇ ਰੁੱਖਾਂ ਦੀ ਛਾਵਾਂ ਹੇਠ ਬਹਿ ਕੇ ਕਈ ਲੋਕਾਂ ਨੇ ਆਪਣੀਆਂ ਜ਼ਿੰਦਗੀਆਂ ਬਤੀਤ ਕੀਤੀਆਂ ਹੋਣਗੀਆਂ, ਕਈ ਲੋਕਾਂ ਦੇ ਇੱਥੇ ਯਾਦਾਂ ਜੁੜੀਆਂ ਹੋਣਗੀਆਂ, ਪਰ ਇਹ ਯਾਦਾਂ ਨੂੰ ਢਹਿ ਢੇਰੀ ਇੱਕੋ ਦਮ ਦੇ ਵਿੱਚ ਰਾਤੋਂ ਰਾਤ ਕਰ ਦਿੱਤਾ ਗਿਆ। ਕੁਝ ਕੁ ਵਾਤਾਵਰਨ ਪ੍ਰੇਮੀ ਮੇਰੇ ਨਾਲ ਨੇ ਜਿਹੜੇ ਇੱਥੋਂ ਦੀ ਦੇਖ ਰੇਖ ਕਰ ਰਹੇ ਸੀ ਕਿ ਰੁੱਖਾਂ ਨੂੰ ਨਾ ਵੱਢਿਆ ਜਾਵੇ, ਪਰ ਇਹਨਾਂ ਦੇ ਉਲਟ ਜਾ ਕੇ ਅਧਿਕਾਰੀਆਂ ਨੇ ਰਾਤ ਦੇ ਹਨੇਰੇ ਦੇ ਵਿੱਚ ਇਹਨਾਂ ਨੂੰ ਕੱਟ ਕੇ ਪਰੇ ਮਾਰਿਆ ਤੇ ਜੜ੍ਹਾਂ ਤੱਕ ਜਿਹੜੀਆਂ ਨੇ ਉਹ ਪੱਟ ਕੇ ਰੱਖ ਦਿੱਤੀਆਂ ਨੇ। ਤੇਜਸਵੀ ਮਨਾਸ ਮੇਰੇ ਨਾਲ ਨੇ। ਮਨਾਸ ਸਾਹਿਬ, ਇਹ ਕਿੰਨੇ ਕੁ ਦਿਨਾਂ ਦਾ ਕੰਮ ਚੱਲ ਰਿਹਾ ਸੀਗਾ ਤੇ ਤੁਸੀਂ ਕਿੰਨੇ ਕੁ ਦਿਨਾਂ ਤੋਂ ਨਿਗਾਹ ਰੱਖ ਰਹੇ ਸੀ ਇਹਦੇ ਤੇ?
ਮਨਦੀਪ ਜੀ, ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ ਇਹ ਜਿਹੜਾ ਗਵਰਨਮੈਂਟ ਜਿਹੜੀ ਹੈਗੀ ਹੈ, ਪੁਰਾਣਾ ਸਿਵਲ ਸਰਜਨ ਆਫਿਸ ਢਾਹ ਕੇ ਇੱਥੇ ਨਵਾਂ ਕ੍ਰਿਟੀਕਲ ਕੇਅਰ ਯੂਨਿਟ ਬਣਾਉਣਾ ਚਾਹ ਰਹੀ ਹੈ, ਜਿਹਦਾ ਕਿ ਅਸੀਂ ਪੂਰੇ ਤਰੀਕੇ ਨਾਲ ਸਾਥ ਦਿੰਦੇ ਹਾਂ। ਸ਼ਹਿਰ ਨੂੰ ਨਵਾਂ ਕ੍ਰਿਟੀਕਲ ਕੇਅਰ ਯੂਨਿਟ ਦੀ ਲੋੜ ਹੈ, ਲੇਕਿਨ ਇਹ ਪੁਰਾਣੀ ਬਿਲਡਿੰਗ ਦੇ ਨਾਲ ਨਾਲ ਇੱਥੇ ਬੜੇ ਪੁਰਾਣੇ 100 100 ਸਾਲ ਪੁਰਾਣੇ ਪੇੜ ਵੀ ਸੀਗੇ, ਜਿਨ੍ਹਾਂ ਨੂੰ ਨਵੀਂ ਬਿਲਡਿੰਗ ਦਾ ਪਾਰਟ ਬੜੇ ਆਰਾਮ ਨਾਲ ਬਣਾਇਆ ਜਾ ਸਕਦਾ ਸੀਗਾ। ਮੈਂ ਦਾਅਵੇ ਨਾਲ ਕਹਿ ਰਿਹਾ ਕਿ ਜਿਹੜੇ ਆਰਕੀਟੈਕਟ ਨੇ ਬਿਲਡਿੰਗ ਦਾ ਪਲਾਨ ਬਣਾਇਆ ਹੈ, ਉਹ ਆਰਕੀਟੈਕਟ ਨਾ ਕਦੇ ਇੱਥੇ ਸਾਈਟ ਤੇ ਆਇਆ ਹੈ, ਨਾ ਉਹਨੇ ਇਸ ਗੱਲ ਬਾਰੇ ਕਦੇ ਇੱਕ ਵਾਰੀ ਵਿਚਾਰ ਵੀ ਕੀਤਾ ਹੈ ਕਿ ਜਿਹੜੇ ਇੱਥੇ ਪੁਰਾਣੇ ਪੇੜ ਹੈਗੇ, ਉਹਨਾਂ ਨੂੰ ਬਿਲਡਿੰਗ ਦਾ ਪਾਰਟ ਬਣਾਇਆ ਜਾ ਸਕਦਾ ਕਿ ਨਹੀਂ ਬਣਾਇਆ ਜਾ ਸਕਦਾ। ਅਸੀਂ ਇੱਥੇ ਸਾਨੂੰ ਜਦੋਂ ਪਤਾ ਲੱਗਿਆ, ਅਸੀਂ 16 ਤਰੀਕ ਨੂੰ ਇੱਥੇ ਪ੍ਰੋਟੈਸਟ ਕਰਨ ਆਏ। ਇੱਥੇ ਪ੍ਰੋਟੈਸਟ ਕਰਕੇ ਅਸੀਂ ਕੰਮ ਰੁਕਵਾਤਾ। ਨਾਲ ਦੀ ਨਾਲ ਵਾਪਸ ਜਾ ਕੇ 16 ਤਰੀਕ ਨੂੰ ਹੀ ਅਸੀਂ ਐਨਜੀਟੀ ਵਿੱਚ ਕੇਸ ਫਾਈਲ ਕੀਤਾ ਹੈ, ਜਿਹਦੀ ਜਿਹੜੀ ਰਸੀਦ ਹੈਗੀ ਹੈ, ਉਹ ਕੰਟਰੈਕਟਰ ਨੂੰ WhatsApp ਕਰ ਦਿੱਤੀ ਗਈ। ਨਾਲੇ ਉਹਨੂੰ ਕਾਲ ਕਰਕੇ ਮੈਂ ਇਹ ਵੀ ਦੱਸਤਾ ਕਿ ਇਹ ਜਿਹੜਾ ਕੇਸ ਹੈ, ਐਨਜੀਟੀ 'ਚ ਫਾਈਲ ਹੋ ਗਿਆ ਹੈ, ਇਹ ਹੁਣ ਸਬ ਜੁਡਿਸ ਮੈਟਰ ਹੈਗਾ ਤੇ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਚਾਹੀਦੀ। ਉਸ ਤੋਂ ਇਲਾਵਾ ਜਿਹੜੇ PWD ਦੇ ਜੂਨੀਅਰ ਇੰਜੀਨੀਅਰ ਸੀਗੇ, ਜਿਨ੍ਹਾਂ ਦਾ ਨਾਮ ਮੈਂ ਤੁਹਾਨੂੰ ਦੱਸ ਰਿਹਾ।
ਇਹ ਜਦੋਂ ਤੁਸੀਂ ਇਹ ਸਾਰੀ ਕਾਰਵਾਈ ਕਰ ਰਹੇ ਹੋ, ਜਿੱਦਾਂ ਤੁਸੀਂ ਐਨਜੀਟੀ ਨੂੰ ਵੀ ਸ਼ਿਕਾਇਤ ਦੇ ਦਿੱਤੀ, ਉਹਨਾਂ ਨੇ ਵੀ ਚਲੋ ਤੁਹਾਡੀ ਕਾਰਵਾਈ ਦੇ ਉੱਤੇ ਗੌਰ ਕੀਤਾ, ਤਾਂ ਕਿਸੇ ਨੇ ਇਹਦੇ ਉੱਤੇ ਰੋਕ ਲੱਗ ਗਈ ਸੀ? ਜਦੋਂ ਮੰਨ ਲਓ ਵੀ ਜਿੱਦਾਂ ਤੁਸੀਂ ਦੱਸ ਰਹੇ ਵੀ ਕੱਲ ਅਸੀਂ 9 ਵਜੇ ਇੱਥੋਂ ਗਏ ਆ, ਉਦੋਂ ਤੱਕ ਇਹ ਖੜੇ ਸੀਗੇ ਰੁੱਖ?
ਭਾਜੀ, ਅਸੀਂ ਇਹ ਇੱਥੇ ਅਸੀਂ ਕੋਸ਼ਿਸ਼ ਕੀਤੀ ਕਿ ਸਾਰਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਬੰਦੇ ਬੈਠਣ ਤੇ
ਤਾਂ ਦੇਖੋ ਕਿ ਵੱਖ-ਵੱਖ ਵਾਤਾਵਰਨ ਪ੍ਰੇਮੀ ਜਿਹੜੇ ਨੇ ਉਹ ਇੱਥੇ ਆ ਰਹੇ ਨੇ। ਤੇਜਸਵੀ ਸਾਹਿਬ, ਇਦਾਂ ਦੇ ਮੈਨੂੰ ਲੱਗਦਾ ਬਹੁਤ ਸਾਰੇ ਵਾਤਾਵਰਨ ਪ੍ਰੇਮੀ ਹੋਣਗੇ ਜਿਹੜੇ ਇਹਨਾਂ ਰੁੱਖਾਂ ਨੂੰ ਬਚਾ ਰਹੇ ਸੀਗੇ।
ਭਾਜੀ, ਵਾਤਾਵਰਨ ਪ੍ਰੇਮੀ ਤਾਂ ਸ਼ਹਿਰ ਵਿੱਚ ਬਹੁਤ ਹੈ, ਬਟ ਇਹ ਹੈ ਕਿ ਜਿਹੜਾ ਕੋਈ ਵਾਤਾਵਰਨ ਪ੍ਰੇਮੀ ਨਹੀਂ ਵੀ ਹੈ, ਸਾਹ ਤਾਂ ਉਹਨੇ ਵੀ ਲੈਣਾ ਨਾ ਸਾਡੇ ਸ਼ਹਿਰ ਵਿੱਚ।
ਆਪਾਂ ਸੁਣ ਲਈਏ ਮੈਮ ਦੀ ਭਾਵਨਾਵਾਂ ਜਿਹੜੀਆਂ ਨੇ।
ਹਾਂਜੀ।
ਇਸ ਪਿੱਪਲ ਦਾ ਮਰਡਰ ਹੋ ਗਿਆ। ਕਿੰਨੇ ਇਹੋ ਜਿਹੇ ਪਿੱਪਲ ਸਾਡੇ ਭਾਰਤ, ਸਾਡੇ ਪੰਜਾਬ ਵਿੱਚ ਲਾਪਤਾ ਨੇ। 2 ਡੇਜ਼ ਕੱਲ ਅਸੀਂ ਇਹਨੂੰ ਜੱਫੀਆਂ ਪਾ ਕੇ ਫੋਟੋ ਖਿਚਾਈਆਂ ਸੀਗੀਆਂ। Mr. Ansel was here videotaping us. This 100-year-old pelican tree which gave us its leaves are already dying. 8 hours into its murder, its leaves are already dying. How can we put up with this travesty? The contractor told me the PWD officer is going to meet with the DC this morning, today, as I speak. It's a quarter to 12. He told me he's going to meet him this morning. I was worried. I thought there was something fishy going on. ਵਰਕਰਾਂ ਦੇ ਫੋਨ ਨੰਬਰਸ ਲਏ ਮੈਂ, ਵਰਕਰਸ ਦਾ ਫੋਨ ਨੰਬਰ ਬੰਦ ਸੀਗਾ। ਸਵੇਰੇ my colleague came and told me the tree has already been murdered. ਇਹਦਾ ਕਤਲ ਹੋ ਗਿਆ ਹੈ। I have nothing else to say. This lawlessness will be punished. I am determined. ਇਹ lawlessness ਨਾਲ ਅਸੀਂ ਵੱਡੇ ਤੋਂ ਵੱਡੀ ਸਜ਼ਾ ਮਿਲੇਗੀ, ਜਿਨ੍ਹਾਂ ਨੇ ਰਾਤ ਨੂੰ ਚੋਰਾਂ ਵਾਂਗ ਆ ਕੇ ਇਹ ਦੋ ਐਂਸ਼ੀਅੰਟ ਟਰੀਜ਼ ਨੂੰ ਮਾਰਤਾ।
ਇਹ ਦੇਖੋ ਕਿ ਵੱਖ-ਵੱਖ ਵਾਤਾਵਰਨ ਪ੍ਰੇਮੀਆਂ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਸੀ ਕਿ ਇਹ ਰੁੱਖਾਂ ਨੂੰ ਬਚਾ ਲਿਆ ਜਾਵੇ। ਤੇਜਸਵੀ ਸਾਹਿਬ, ਇਹ ਰਾਤ ਨੂੰ ਕਿੱਦਾਂ ਕੱਟਣ ਆਉਂਦੇ ਆ, ਕਿੰਨੇ ਕੁ ਵਜੇ ਦਾ ਸਮਾਂ ਹੁੰਦਾ ਵਾ, ਤੁਹਾਨੂੰ ਕੁਝ ਪਤਾ ਲੱਗਿਆ?
ਭਾਜੀ, ਅਸੀਂ ਰਾਤੀ 9 ਵਜੇ ਜਿਹੜੇ ਪੇੜ ਹੈ, ਇਹਨਾਂ ਨੂੰ ਅਸੀਂ ਬਿਲਕੁਲ ਇੰਟੈਕਟ ਛੱਡ ਕੇ ਗਏ ਸੀ। 6 ਪੇੜ ਜਿਹੜੇ ਸੀਗੇ ਇੱਥੇ, ਕਾਫੀ ਜਿਹੜੇ ਵੱਡੇ ਪੇੜ ਹੈ। ਇੱਕ ਇੱਥੇ ਪੀਪਲ ਦਾ ਪੇੜ ਸੀਗਾ, ਜਿਹੜਾ ਪੀਪਲ ਦਾ ਪੇੜ ਸੀਗਾ, ਜਿਹੜਾ ਘੱਟੋ ਘੱਟ ਮੇਰੇ ਖਿਆਲ ਨਾਲ 100 ਸਾਲ ਪੁਰਾਣਾ ਸੀਗਾ, ਤੇ ਆਹ ਇੱਕ ਪਿਲਕਨ ਦਾ ਪੇੜ ਸੀਗਾ ਜਿਹੜਾ ਮੇਰੇ ਖਿਆਲ ਨਾਲ 120 130 ਫੁੱਟ ਉੱਚਾ, ਜਿਹਦਾ ਬਹੁਤ ਵੱਡਾ ਸਪੈਨ ਸੀ, 450 ਇੰਚ ਦੀ ਗਰਥ ਸੀਗੀ। ਇਹਨੂੰ ਅਸੀਂ ਰਾਤੀ ਛੱਡ ਕੇ ਗਏ ਹਾਂ। ਕੰਟਰੈਕਟਰ ਨਾਲ ਰਾਤੀ ਡਾਕਟਰ ਨਵਨੀਤ ਦੀ ਗੱਲ ਹੋਈ ਆ, ਉਹ ਕਹਿੰਦਾ ਰਾਤੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾਏਗੀ, ਤੁਸੀਂ ਨਿਸ਼ਚਿੰਤ ਰਹੋ ਕਿ ਜਦੋਂ ਤੱਕ ਐਨਜੀਟੀ ਦਾ ਫੈਸਲਾ ਨਹੀਂ ਦਿੰਦੀ, ਅਸੀਂ ਕੁਝ ਨਹੀਂ ਕਰਾਂਗੇ। ਬਟ ਅੱਜ ਅਸੀਂ ਸਵੇਰੇ ਆਏ ਹਾਂ, ਤੁਹਾਡੇ ਸਾਹਮਣੇ ਹਾਲਾਤ ਹੈ ਕਿ ਆਹ ਸਾਰੇ ਪੇੜ ਰਾਤੋਂ ਰਾਤ ਕੰਟਰੈਕਟਰ ਚੋਰਾਂ ਦੀ ਤਰ੍ਹਾਂ ਆ ਕੇ ਵੱਢ ਕੇ ਗਏ ਹੈ, ਐਨਜੀਟੀ ਵਿੱਚ ਕੇਸ ਹੋਣ ਦੇ ਬਾਵਜੂਦ। ਸ਼ਹਿਰ ਦੇ ਹਰ ਮੀਡੀਆ ਨੇ ਇਹਨੂੰ ਕਵਰ ਕੀਤਾ ਹੈ।
ਅੱਛਾ, ਇੱਕ ਗੱਲ ਇਹ ਵੀ ਹੁੰਦੀ ਵੀ ਜਦੋਂ ਐਡੇ ਵੱਡੇ ਰੁੱਖ ਵੱਢਣੇ ਹੋਣ ਤਾਂ ਜੰਗਲਾਤ ਵਿਭਾਗ ਦੇ ਵੱਲੋਂ ਮਨਜ਼ੂਰੀਆਂ ਲੈਣੀਆਂ ਪੈਂਦੀਆਂ ਨੇ। ਕੀ ਇਹਨਾਂ ਨੇ ਮਨਜ਼ੂਰੀਆਂ ਲਈਆਂ ਸੀਗੀਆਂ?
ਭਾਜੀ, ਸਾਰੇ ਹਿੰਦੁਸਤਾਨ ਵਿੱਚ ਕੋਈ ਵੀ ਪੇੜ ਜਿਹੜਾ ਹੈਗਾ ਹੈ, ਕੋਈ ਵੀ ਮਹਿਕਮਾ ਆਪਣੀ ਮਰਜ਼ੀ ਨਾਲ ਨਹੀਂ ਕੱਟ ਸਕਦਾ ਜਦੋਂ ਤੱਕ ਉਹਦੀ ਜਿਹੜੀ ਅਥਾਰਟੀ ਹੈਗੀ ਉਸ ਤੋਂ ਉਹਦੀ ਐਨਵਾਇਰਮੈਂਟਲ ਕਲੀਅਰੈਂਸ ਨਹੀਂ ਲਈ ਗਈ। ਮੈਂ ਇਹ ਪੁੱਛਣਾ ਚਾਹੁੰਦਾ ਕਿ ਪੀਡਬਲਯੂਡੀ ਐਨਵਾਇਰਮੈਂਟਲ ਕਲੀਅਰੈਂਸ ਦੇ ਸਕਦੀ ਹੈ? ਅਸੀਂ ਜੰਗਲਾਤ ਮਹਿਕਮੇ ਵਾਲਿਆਂ ਨੂੰ ਫੋਨ ਕੀਤਾ, ਉਹ ਕਹਿੰਦੇ ਕਿ ਸਾਡਾ ਇਸ ਜਗ੍ਹਾ ਨਾਲ ਕੋਈ ਲੈਣਾ ਦੇਣਾ ਨਹੀਂ ਹੈ, ਕਿਉਂਕਿ ਇਹ ਪਬਲਿਕ ਜਾਂ ਪ੍ਰਾਈਵੇਟ ਲੈਂਡ ਹੈ, it is not a forest land। ਤੇ ਅਸੀਂ ਸਿਰਫ ਜਿਹੜੇ ਪੇੜਾਂ ਦੀ ਅਸੈਸਮੈਂਟ ਕਰਕੇ ਦਿੱਤੀ ਹੈ ਉਹਨਾਂ ਨੂੰ ਕਿ ਜੇ ਪੇੜ ਤੁਸੀਂ ਆ ਕੱਟਣੇ ਆ, ਉਹ ਪੇੜ ਇੰਨੇ ਮੁੱਲ ਦੇ ਵਿਕਣੇ ਚਾਹੀਦੇ ਆ। ਹਾਂ, ਜੇ ਉਸ ਤੋਂ ਬਾਵਜੂਦ ਜੇ ਰਾਤ ਨੂੰ ਵੀ ਆ ਕੇ ਲੋਕੀ ਪੇੜ ਐਵੇਂ ਕੱਟਣਗੇ, ਤਾਂ ਮੈਨੂੰ ਇਹ ਦੱਸੋ ਕਿ ਸ਼ਹਿਰ ਵਿੱਚ ਕਿਹੜਾ ਪੇੜ ਸੇਫ ਹੈ ਤੇ ਇੱਕ ਸਾਡੇ ਵਰਗਾ ਆਮ ਇਨਸਾਨ ਜਿਹੜਾ ਕੋਈ ਪੇੜਾਂ ਨੂੰ ਬਚਾਉਣਾ ਚਾਹੁੰਦਾ ਹੈ, ਉਹ ਪੇੜਾਂ ਨੂੰ ਕਿਵੇਂ ਬਚਾਊਗਾ?
ਇਹ ਰਾਤ ਨੂੰ ਇਹ ਤਾਂ ਬਾਈ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ 100 150 ਸਾਲ ਪੁਰਾਣਾ ਚਲੋ ਹੋਊਗਾ ਇਹਦਾ ਇਤਿਹਾਸ, ਐਗਜ਼ੈਕਟ ਤਾਂ ਕਿਸੇ ਨੂੰ ਵੀ ਨਹੀਂ ਪਤਾ, ਪਰ 1.75 ਲੱਖ ਰੁਪਏ ਦੇ ਵਿੱਚ ਸਾਰਾ ਤਹਿਸ ਨਹਿਸ ਕਰਤਾ।
ਭਾਜੀ, ਇਹ ਜਿਹੜਾ ਹੈਗਾ ਰੇਟਸ ਦੀ ਤਾਂ ਖੈਰ ਸਾਨੂੰ ਸਾਰਿਆਂ ਨੂੰ ਪਤਾ ਹੀ ਹੈ, ਮਤਲਬ ਸਰਕਾਰੀ ਮਹਿਕਮਿਆਂ ਦਾ ਕੀ ਹਾਲ ਚੱਲ ਰਿਹਾ। ਲੇਕਿਨ ਇਹਦੀ ਅਸੈਸਮੈਂਟ ਤੁਸੀਂ ਦੇਖੋ, ਇਹ ਫਟਾਫਟ ਫਟਾਫਟ ਹੁਣ ਇੱਥੋਂ ਇਹ ਕੱਟੇ ਪੇੜ ਲੈ ਕੇ ਜਾ ਰਹੇ ਹੈ ਤਾਂ ਕਿ ਕਿਸੇ ਪਾਸੇ ਕੋਈ ਆ ਕੇ ਅਸੈਸ ਨਾ ਕਰ ਜਾਏ ਕਿ ਇਹਨਾਂ ਦੀ ਕੀ ਵੈਲਿਊ ਸੀਗੀ ਤੇ ਇਹਨਾਂ ਦੀ ਕੋਈ ਐਨਵਾਇਰਮੈਂਟਲ ਕਲੀਅਰੈਂਸ ਲਈ ਗਈ ਹੈ ਕਿ ਨਹੀਂ। ਅਜੇ ਵੀ ਤਿੰਨ ਪੇੜ ਖੜੇ ਆ, ਇੱਕ ਪੁਰਾਣਾ ਉੱਥੇ ਅੰਬ ਦਾ ਪੇੜ ਹੈਗਾ ਤੇ ਇੱਕ ਉੱਥੇ ਪੁਰਾਣਾ ਜਾਮੁਨ ਦਾ ਪੇੜ ਹੈ ਤੇ ਇੱਕ ਟਾਹਲੀ ਹੈ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਉਹਨੂੰ ਬਚਾਈਏ।
ਅੱਛਾ ਮੈਮ, ਤੁਸੀਂ ਤਾਂ ਪੇਸ਼ੇ ਵਜੋਂ ਆਰਕੀਟੈਕਚਰ ਵੀ ਹੋ, ਤੁਸੀਂ ਇੱਥੇ ਪਹਿਲਾਂ ਵੀ ਕਦੀ ਆਏ ਹੋਵੋਗੇ। ਅਸੀਂ ਤਾਂ ਬਹੁਤ ਸਮਾਂ ਇੱਥੇ ਰਹੇ ਹਾਂ, ਅਸੀਂ ਤਾਂ ਇਹ ਰੁੱਖ ਦੀਆਂ ਛਾਵਾਂ ਨੂੰ ਬਹੁਤ ਮਾਣਿਆ। ਕੀ ਇਸ ਰੁੱਖਾਂ ਨੂੰ ਬਚਾਇਆ ਜਾ ਸਕਦਾ ਸੀਗਾ? ਬਤੌਰ ਤੁਸੀਂ ਮੈਨੂੰ ਪ੍ਰੋਫੈਸ਼ਨਲ ਆਰਕੀਟੈਕਚਰ ਦੱਸਿਓ ਵੀ ਬਿਲਡਿੰਗ ਇਹਨਾਂ ਨੂੰ ਘੇਰੇ ਦੇ ਵਿੱਚ ਲੈ ਸਕਦੀ ਸੀ, ਰੁੱਖਾਂ ਨੂੰ ਬਚਾਇਆ ਜਾ ਸਕਦਾ ਸੀ?
बिल्कुल बचाया जा सकता था। ये आपका कोर्टयार्ड के बीच में आ सकता था। इतना बड़ा जो फुल ग्रोन पीपल था, जिसकी रूट्स ऑलरेडी डेवलप्ड है, उसने क्या हार्म करना था बिल्डिंग को? तो आप ये सेंटर में एज अ कोर्टयार्ड डिज़ाइनिंग ले सकते थे, छाँव भी रहती, आपको एसी की भी कम ज़रूरत पड़ती इस तरह से। दूसरा, वो जो आप देख रहे हो उधर स्टार्टिंग में इन्होंने पुराने ट्रीज़ काटे हैं, वो भी मुझे लगता है 50-60 साल के होंगे वो ट्रीज़। स्टार्टिंग में काटने की ज़रूरत ही नहीं थी, क्योंकि वो तो एंट्रेंस पे आना था, वो तो आपके डिज़ाइन में आना ही नहीं था। तो एंट्रेंस पे आप रहने देते। वो दो तो नाजायज़ इन्होंने काट दिए, क्योंकि इन्होंने मुझे लगता है डील की हुई है वुड की, तो वो ऐसे ही इन्होंने काट दिए बिना मतलब। अब जो बीच में पीछे जो तेजस्वी बोल के गए हैं, तो वो भी हम किसी तरह इनकॉर्पोरेट कर सकते हैं। अब मैं इस बिल्डिंग की भी बात करूँ, आपको ये सेम स्ट्रक्चर दोबारा नहीं मिल सकता। 13.5-13 इंच की दीवारें हैं, इसकी फाउंडेशन स्ट्रॉन्ग है, इंसुलेटेड है। आपको दोबारा से आज के टाइम में यही बिल्डिंग का स्ट्रक्चर मिल जाए तो वो पॉसिबल नहीं है।
नहीं, आपका नेक्स्ट बिल्डिंग का स्ट्रक्चर आप देख ही रहे हो, आजकल जो ब्रिजेस और सड़कें बन रही हैं, बस उसी तरह
ਹੋ ਸਕਦਾ ਕਿ ਇਹ ਇਸੇ ਨੂੰ ਰੈਨੋਵੇਟ ਕਰ ਦਿੰਦੇ ਤਾਂ ਸ਼ਾਇਦ ਜ਼ਿਆਦਾ ਵਧੀਆ ਰਹਿੰਦਾ।
हाँ, इसी को बचा लेते हैं। ये भी तो रिसोर्सेज की वेस्टेज ही है ना। आप इसमें ये वाली ब्रिक्स आपको नहीं मिलेंगी अब।
ਪਰ ਤੁਸੀਂ ਦੇਖੋ ਵੀ ਰਾਤ ਨੂੰ ਆਉਣਾ, ਚੋਰਾਂ ਦੀ ਤਰ੍ਹਾਂ ਕੱਟ ਜਾਣਾ, ਕਾਰਵਾਈਆਂ ਚਲੋ ਹੋ ਰਹੀਆਂ ਨੇ, ਨਵੀਆਂ ਬਿਲਡਿੰਗਸ ਬਣਨੀਆਂ ਚਾਹੀਦੀਆਂ ਨੇ, ਚਲੋ ਡਿਵੈਲਪ ਹੋਣਾ ਚਾਹੀਦਾ, ਪਰ ਇਹਦੇ ਨਾਲ ਨਾਲ ਅਸੀਂ ਜਿਹੜਾ ਇਹ ਵਾਤਾਵਰਨ ਨਾਲ ਖਿਲਵਾੜ ਕਰ ਰਹੇ, ਹੁਣ ਧੁੱਪੇ ਖੜ੍ਹਿਆ ਨਹੀਂ ਜਾ ਰਿਹਾ, ਨਹੀਂ ਤੇ ਇੱਥੇ ਛਾਵੇਂ ਛਾਂ ਰਹਿੰਦੀ ਸੀ ਹਮੇਸ਼ਾ।
नहीं खड़ा हुआ जा रहा। कल तक यहाँ पेड़ था, कितना छाँव थी यहाँ पे, लोग आराम से अपनी वीडियो वगैरह बना रहे थे। पर अब ये देखिए ना, हम हर चीज़ ओवर कर रहे हैं। अगर हम डेवलपमेंट के साथ साथ नेचर को भी साथ लेके चलें, एक बैलेंस बना के चलें, तो ये शायद ये प्रॉब्लम हमें झेलनी ना पड़े। हमें वायरस आता है तो प्रॉब्लम होती है, वाटर की शॉर्टेज होती है तो प्रॉब्लम। अब दिवाली आएगी, उसके पास AQI हमारी हज़ार्डस हो जाती है, तो वो तब भी हमें प्रॉब्लम होती है। हम ये भूल जाते हैं कि पेड़ों की वजह से वो स्क्रीनिंग होती है एयर की, और हमारे लंग्स, अब बीमारियां हम लगा रहे हैं डॉक्टर, अब ये किसी तरह से मैं कहती हूँ डायरेक्टली प्रोपोर्शनेट ही हो गया है कि अगर आप यहाँ से पेड़ काटेंगे तो हॉस्पिटल में एडमिशन ज़्यादा हो जाएंगी अब।
ਠੀਕ ਹੈ, ਠੀਕ ਹੈ ਮੈਮ, thank you ma'am. ਤਾਂ ਇਹ ਦੇਖੋ ਕਿ ਇੱਥੇ ਬਹੁਤ ਸਾਰੇ ਸੈਂਕੜੇ ਸਾਲਾਂ ਪੁਰਾਣੇ ਰੁੱਖ ਸੀਗੇ, ਜਿਹੜੇ ਕਈ ਰੁੱਖ ਨੇ ਇੱਥੇ ਵੱਢ ਦਿੱਤੇ ਗਏ ਨੇ। ਸਭ ਤੋਂ ਪੁਰਾਣਾ ਰੁੱਖ ਇਹ ਵਾਲਾ ਸੀਗਾ। ਗੁਲਸ਼ਨ, ਨੇੜਿਓਂ ਜ਼ਰੂਰ ਦਿਖਾਓ ਕਿ ਇਹਦੇ ਤੁਸੀਂ ਗੋਲਾਈ ਤੋਂ ਹਿਸਾਬ ਲਾ ਲਓ ਵੀ ਇਹ ਕਿੰਨੇ 100 ਸਾਲ ਪੁਰਾਣਾ ਰੁੱਖ ਹੋ ਸਕਦਾ ਹੈ, ਪਰ ਇਸ ਦਾ ਮੁੱਲ ਪਾਇਆ ਹੈ 1.75 ਲੱਖ ਰੁਪਈਆ। ਜਿੰਨੇ ਪੇੜ ਇੱਥੇ ਹੈਗੇ ਨੇ, ਉਹਨਾਂ ਦਾ ਮੁੱਲ 1.75 ਲੱਖ ਰੁਪਈਆ ਪਾ ਕੇ ਤਾਂ ਇਹਨਾਂ ਨੂੰ ਕੱਟ ਦਿੱਤਾ ਗਿਆ ਹੈ। ਤਾਂ ਬਹੁਤ ਵੱਡੀ ਇੱਕ ਸ਼ਰਮਨਾਕ ਘਟਨਾ ਜਿਹੜੀ ਹੈ ਉਹ ਇੱਥੇ ਵਾਪਰ ਰਹੀ ਹੈ, ਕਿਉਂਕਿ ਰੁੱਖ ਜਦੋਂ ਐਡੇ ਰੁੱਖ ਕਰਨੇ ਹੋਣ ਤਾਂ ਕਿੰਨੇ ਸੈਂਕੜੇ ਸਾਲ ਲੱਗਦੇ ਨੇ, ਪਰ ਇਹਨਾਂ ਰੁੱਖਾਂ ਨੂੰ ਵੱਢਣ ਲੱਗਿਆਂ ਕੁਝ ਮਿੰਟ ਲੱਗੇ ਨੇ। ਇਹ ਰੁੱਖ ਦੇਖੋ ਕਿ ਦੂਰ ਤੱਕ ਜਿੱਥੇ ਜਿੱਥੇ ਨਿਗਾਹ ਜਾਂਦੀ ਹੈ ਤੁਹਾਡੀ, ਉੱਥੋਂ ਉੱਥੋਂ ਤੱਕ ਦੇਖੋ ਕਿ ਰੁੱਖ, ਇਹ ਪਿੱਪਲ ਦੇ ਬੋਹੜ ਜਿਹੜੇ ਨੇ ਉਹ ਸਾਰੇ ਵੱਢ ਦਿੱਤੇ ਗਏ ਨੇ। ਬਿਲਡਿੰਗ ਨਵੀਂ ਬਣਨੀ ਆ, ਬਿਲਡਿੰਗਾਂ ਬਣਨੀਆਂ ਚਾਹੀਦੀਆਂ ਨੇ, ਪਰ ਅਸੀਂ ਬਾਹਰਲੇ ਮੁਲਕਾਂ ਜਾਂ ਹੋਰ ਸਟੇਟਾਂ ਦੇ ਵਿੱਚ ਜਦੋਂ ਝਾਤ ਮਾਰਦੇ ਹਾਂ ਤੇ ਉੱਥੇ ਬਿਲਡਿੰਗਾਂ ਜਾਂ ਘਰ ਹੀ ਇਸ ਤਰੀਕੇ ਨਾਲ ਬਣਾਏ ਜਾਂਦੇ ਨੇ ਕਿ ਰੁੱਖਾਂ ਨੂੰ ਜਿੰਦਾ ਰੱਖਿਆ ਜਾ ਸਕੇ, ਪਰ ਇੱਥੇ ਬਿਲਡਿੰਗਾਂ ਉਸ ਤਰੀਕੇ ਨਾਲ ਬਣਾਈਆਂ ਜਾਂਦੀਆਂ ਨੇ ਕਿ ਪਹਿਲਾਂ ਰੁੱਖ ਕੱਟੇ ਜਾਂਦੇ ਨੇ, ਉਸ ਤੋਂ ਬਾਅਦ ਬਿਲਡਿੰਗਾਂ ਦੇ ਡਿਜ਼ਾਈਨ ਤਿਆਰ ਕੀਤੇ ਜਾਂਦੇ ਨੇ। ਤਾਂ ਇੱਕ ਤਰ੍ਹਾਂ ਬਹੁਤ ਵੱਡੀ ਘਟਨਾ ਕਹਿ ਲਓ ਜਾਂ ਸ਼ਰਮਨਾਕ ਗੱਲ ਕਹਿ ਲਓ ਵੀ ਇੱਕ ਪਾਸੇ ਅਸੀਂ ਵਾਤਾਵਰਨ ਨੂੰ ਬਚਾਉਣ ਦੇ ਬਹੁਤ ਵੱਡੇ ਵੱਡੇ ਦਾਅਵੇ ਕਰਦੇ ਹਾਂ, ਪਰ ਜਿਹੜੇ ਵਾਤਾਵਰਨ ਨੂੰ ਬਚਾ ਰਹੇ ਨੇ ਰੁੱਖ, ਉਹਨਾਂ ਨੂੰ ਕੱਟਣ ਲੱਗਿਆਂ ਅਸੀਂ ਦਿਨ ਰਾਤ ਵੀ ਨਹੀਂ ਦੇਖਦੇ, ਦੇਰ ਰਾਤ ਨੂੰ ਆ ਕੇ ਇਹ ਰੁੱਖ ਕੱਟ ਦਿੱਤੇ ਜਾਂਦੇ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post Punjabi.
ਇਸ ਪਿੱਪਲ ਦਾ ਮਰਡਰ ਹੋ ਗਿਆ। ਕਿੰਨੇ ਇਹੋ ਜਿਹੇ ਪਿੱਪਲ ਸਾਡੇ ਭਾਰਤ, ਸਾਡੇ ਪੰਜਾਬ ਵਿੱਚ ਲਾਪਤਾ ਨੇ। 100-year-old pelican tree which gave us its leaves are already dying 8 hours into its murder.
Its leaves are already dying. How can we put up with this travesty? ਸਵੇਰੇ my colleague came and told me the tree has already been murdered. ਇਹਦਾ ਕਤਲ ਹੋ ਗਿਆ ਹੈ। This lawlessness will be punished. I am determined. ਇਹ lawlessness ਨਾਲ ਅਸੀਂ ਵੱਡੇ ਤੋਂ ਵੱਡੀ ਸਜ਼ਾ ਮਿਲੇਗੀ ਜਿਨ੍ਹਾਂ ਨੇ ਰਾਤ ਨੂੰ ਚੋਰਾਂ ਵਾਂਗ ਆ ਕੇ ਇਹ ਦੋ ਐਂਸ਼ੀਅੰਟ ਟਰੀਜ਼ ਨੂੰ ਮਾਰਤਾ।
ਤੇ ਜਿਹੜੇ ਜਿਹੜੇ ਲਗਭਗ 100 ਸਾਲ ਤੋਂ ਵੀ ਵੱਧ ਪੁਰਾਣੇ ਰੁੱਖ ਸੀਗੇ, ਕਈ ਰੁੱਖ ਉਹਨਾਂ ਨੂੰ ਕੱਟ ਕੇ ਤਬਾਹ ਕਰ ਦਿੱਤਾ ਏ।